ਲੋਕ ਸਭਾ ਚੁਣਾਵ ਨਜ਼ਦੀਕ ਨੇ, ਮੀਟਿੰਗਸ ਲਗਾਤਾਰ ਜਾਰੀ ਹੈ। ਅੱਜ ਵੀ ਬੀਜੇਪੀ ਦਫ਼ਤਰ ਦੇ ਵਿੱਚ ਤਮਾਮ ਜਿਹੜੇ ਸੀਨੀਅਰ ਲੀਡਰ ਵੀ ਪਹੁੰਚੇ ਔਰ ਕੀ ਕੁਝ ਖਾਸ ਰਹਿਣ ਵਾਲਾ ਹੈ ਔਰ ਕਿਸ ਤਰੀਕੇ ਨਾਲ ਸਟ੍ਰੈਟਜੀ ਬਣਾਈ ਜਾ ਰਹੀ ਕਿ ਬੀਜੇਪੀ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗਰੋ ਕਰੇ, ਔਰ ਵੈਨਾਂ ਜਿਹੜੀਆਂ ਪਿਛਲੇ ਦਿਨੀ ਤੋਰੀਆਂ ਗਈਆਂ ਸੀ। ਸਾਡੇ ਨਾਲ ਫਤਿਹਜੰਗ ਸਿੰਘ ਬਾਜਵਾ ਨੇ। ਬਾਜਵਾ ਸਾਹਿਬ, ਕਿਸ ਤਰੀਕੇ ਦੀ ਸਟ੍ਰੈਟਜੀ ਜਿਹੜੀ ਹੋਰ ਬਣਾਈ ਜਾ ਰਹੀ ਹੈ ਵੀ ਲੋਕ ਸਭਾ ਚੁਣਾਵ ਨੂੰ ਲੈ ਕੇ ਜਿਹੜਾ ਬੀਜੇਪੀ ਹੋਰ ਲੋਕਾਂ 'ਚ ਵਿਚਰ ਸਕੇ?
ਦੇਖੋ, ਸਾਡੀ ਪਾਰਟੀ ਲਗਾਤਾਰ ਆਪਣੀਆਂ ਮੀਟਿੰਗਸ ਜਾਰੀ ਰੱਖੀਆਂ ਨੇ। ਤਕਰੀਬਨ ਸਾਡੀ ਹਫਤੇ ਦੇ ਵਿੱਚ ਚਾਰ ਮੀਟਿੰਗਸ ਹੁੰਦੀਆਂ ਨੇ ਔਰ ਸਾਡਾ ਬੇਸਿਕ ਫੋਕਸ ਹੈਗਾ ਵੀ ਅਸੀਂ ਗਰਾਸ ਰੂਟ ਲੈਵਲ ਤੇ ਆਪਣਾ ਜਿਹੜਾ ਬੂਥ ਹੈ ਉਹਨੂੰ ਜਿੰਨਾ ਸਟਰੋਂਗ ਕਰ ਲਾਂਗੇ, ਕਿਉਂਕਿ ਲੜਾਈ ਤਾਂ ਬੂਥਾਂ ਤੇ, ਵੋਟਾਂ ਤਾਂ ਬੂਥਾਂ ਤੇ ਪੈਣੀਆਂ ਨੇ। ਬਾਕੀ ਪਰਸੈਪਸ਼ਨ ਹੈ ਵੀ ਪੰਜਾਬ ਦੀ ਪਰਸੈਪਸ਼ਨ ਕੀ ਹੈ ਔਰ ਲੋਕਾਂ ਦੀ ਵੀ ਜਿਹੜੀ ਇੱਕ ਮਨਸ਼ਾ ਹੈ ਵੀ ਪੰਜਾਬ ਦੇ ਵਿੱਚ ਇੱਕ ਤਗੜੀ ਪਾਰਟੀ ਆਣੀ ਚਾਹੀਦੀ। ਆਪ ਤੋਂ, ਆਮ ਆਦਮੀ ਪਾਰਟੀ ਤੋਂ ਲੋਕੀ ਬਹੁਤ ਆਵਾਜ਼ਾਰ ਨੇ। ਸਰਕਾਰ ਬਹੁਤ ਬੁਰੀ ਤਰ੍ਹਾਂ ਫੇਲ ਹੋਈ ਹੈ, ਲੋਕਾਂ ਦੇ ਕੰਮ ਨਹੀਂ ਹੋ ਰਹੇ। ਠੀਕ ਹੈ, ਤੁਸੀਂ ਕਿਸੇ ਨੂੰ ਅੱਖਾਂ 'ਚ ਘੱਟਾ ਪਾ ਸਕਦੇ ਹੋ, ਭਰਮਾ ਸਕਦੇ ਹੋ, 2 ਸਾਲ ਲੰਘ ਗਏ ਆ, ਪਰ ਕੋਈ ਕੰਕਰੀਟ ਕੋਈ ਚੀਜ਼ ਨਹੀਂ ਦਿਖੀ। ਕੋਈ ਇੱਕ ਚੀਜ਼, ਇੱਕ ਮੁੱਦਾ ਗਿਣਾਉਣ ਨੂੰ ਆਮ ਆਦਮੀ ਪਾਰਟੀ ਕੋਲ ਹੈ ਨਹੀਂ, ਸਿਵਾਏ ਜੇ ਇਹ ਕਹਿ ਦੇਣ ਵੀ ਜੀ ਸਾਡਾ ਜ਼ੀਰੋ ਬਿੱਲ ਆਉਂਦਾ ਜੀ, ਉਹ ਬਿਜਲੀ ਦਾ ਜ਼ੀਰੋ ਬਿੱਲ ਆਉਂਦਾ ਹੈ ਤੇ ਉਹਦਾ ਨੁਕਸਾਨ ਪੰਜਾਬ ਨੂੰ ਕਿੰਨਾ ਹੈ? ਤਕਰੀਬਨ 9500 ਕਰੋੜ ਰੁਪਈਆ ਸਾਲ ਦਾ ਸਾਨੂੰ ਬਿਜਲੀ ਲਈ ਦੇਣਾ ਪੈਂਦਾ ਹੈ। ਦੇਖੋ, ਬਿਜਲੀ ਫ੍ਰੀ ਤਾਂ ਬਣਦੀ ਨਹੀਂ। ਦੋ ਤੁਸੀਂ ਜ਼ਰੂਰ ਕੰਜ਼ਿਊਮਰ ਨੂੰ ਦਿਓ, ਪਰ ਉਹਦੇ ਨਾਲ ਤੁਹਾਡਾ ਆਮਦਨ ਦਾ ਜ਼ਰੀਆ ਵੀ ਵਧਾਓ ਵੀ ਇੱਥੋਂ ਸਾਡੀ ਆਮਦਨ ਵੱਧ ਗਈ ਜੀ, ਅਸੀਂ ਇੱਧਰ ਪੈਸਾ ਇੱਧਰ ਲਾਤਾ। ਦੇਖੋ, ਤੁਹਾਡੇ ਕੋਲ ਜੇ ਇਹਨਾਂ ਦੀ ਆਮਦਨ ਵਧੀ ਹੁੰਦੀ ਨਾ, ਤੇ ਇਹ 1000 ਰੁਪਈਆ ਜ਼ਰੂਰ ਅਨਾਉਂਸ ਕਰ ਦਿੰਦੇ ਇਸ ਸੈਸ਼ਨ ਦੇ ਵਿੱਚ। ਇਹ ਆਰਬੀਆਈ ਨੇ ਇਹਨਾਂ ਤੇ ਇੱਕ ਇੱਕ ਕਿਸਮ ਦਾ ਬੈਨ ਲੱਗਾ ਵੀ ਤੁਸੀਂ ਇੰਨਾ ਲੋਨ ਨਹੀਂ ਚੁੱਕ ਸਕਦੇ। ਇਹ ਅਕਸਰ ਕਿਤੇ ਨਾ ਕਿਤੇ ਤੇ ਇਹ ਹੱਥ ਬੱਝੇ ਨੇ ਨਾ। ਆਫਟਰ ਇਹਨਾਂ ਨੇ ਪੰਜਾਬ ਨੂੰ ਜਿੰਨੀ ਤੇਜ਼ੀ ਤੇ ਸਪੀਡ ਨਾਲ ਇਹ ਕਰਜ਼ਾ ਲੈ ਰਹੀ ਹੈ ਆਮ ਆਦਮੀ ਪਾਰਟੀ, ਸੋ ਇਹਦਾ ਜਿਹੜਾ ਇਸ ਇਲੈਕਸ਼ਨ ਦੇ ਵਿੱਚ, ਲੋਕ ਸਭਾ ਇਲੈਕਸ਼ਨ ਦੇ ਵਿੱਚ ਕਾਫੀ ਬੁਰਾ ਹਾਲ ਹੋਣ ਵਾਲਾ ਹੈ। ਇਹਨਾਂ ਦੇ ਕੋਲ ਕੋਈ ਟਾਵੀਂ ਟਾਵੀਂ ਕੋਈ ਸੀਟ ਆ ਜੇ ਤੇ ਮੈਂ ਕਹਿ ਨਹੀਂ ਸਕਦਾ, ਪਰ ਲੋਕਾਂ ਦਾ ਮਨ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਹੈ। ਰਹਿ ਗਈ ਹੁਣ ਭਾਰਤੀ ਜਨਤਾ ਪਾਰਟੀ, ਲੋਕਾਂ ਦਾ ਇੱਕ ਆਸ ਹੈ, ਇੱਕ ਉਮੀਦ ਹੈ ਵੀ, ਔਰ ਇੱਕ ਗੱਲ ਸਮਝ ਆ ਗਈ ਲੋਕਾਂ ਨੂੰ ਵੀ ਜੇਕਰ ਪੰਜਾਬ ਨੂੰ ਅੱਜ ਚੜ੍ਹਦੀ ਕਲਾ 'ਚ ਲੈ ਕੇ ਆਉਣਾ, ਤਰੱਕੀ ਦੀ ਲੀਹਾਂ ਤੇ ਪਾਉਣਾ, ਤੇ ਫਿਰ ਤੁਹਾਨੂੰ ਸੈਂਟਰ ਦਾ ਆਸ਼ੀਰਵਾਦ ਤੇ ਸੈਂਟਰ ਦੀ ਸਰਕਾਰ ਦਾ ਹੋਣਾ ਨਾਲ ਬਹੁਤ ਜ਼ਰੂਰੀ ਹੈ।
ਔਰ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਜਿਹੜੀ ਗੱਲ ਕਰ ਲਈਏ, ਵਿਕਸਿਤ ਸੰਕਲਪ ਯਾਤਰਾ ਅੱਜ ਬੀਜੇਪੀ ਵੱਲੋਂ ਸ਼ੁਰੂ ਕੀਤੀ ਗਈ ਸੀ, ਹੁਣ ਕੱਲ ਵੈਨਾਂ ਜਿਹੜੀ ਸ਼ੁਰੂ ਕਰ ਲਈਆਂ, ਪਿਛਲੀ ਦਾ ਕੀ ਫਾਇਦਾ ਹੋਇਆ ਸੀ ਔਰ ਹੁਣ ਜਿਹੜੇ ਨਵੇਂ ਸਟੈਪ ਸ਼ੁਰੂ ਕਰ ਰਹੇ ਆ, ਤਾਂ ਖਾਸ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਪੰਜਾਬ ਜਿਹੜਾ ਉਹ ਪੂਰਾ ਡਿਪੈਂਡੈਂਟ ਜਿਹੜਾ ਜ਼ਿਆਦਾਤਰ ਕਿਸਾਨਾਂ ਦੇ ਉੱਪਰ ਆ। ਕਿਸਾਨ ਪਹਿਲਾਂ ਹੀ ਬੀਜੇਪੀ ਤੋਂ ਨਾ ਖੁਸ਼ ਨੇ, ਤਾਂ ਉਹਦੇ ਵਾਸਤੇ ਕੀ ਕੀਤਾ ਜਾ ਰਿਹਾ?
ਦੇਖੋ, ਪਹਿਲੀ ਗੱਲ ਤਾਂ ਤੁਸੀਂ ਵੈਨਸ ਦੀ ਜਿਹੜੀ ਗੱਲ ਕਰਦੇ ਹੋ, ਇਹ ਜਿਹੜੀ ਹੁੰਦੀ ਹੈ ਇਹਨਾਂ ਦੀ ਹਰ ਪਾਰਟੀ ਆਪਣੀ ਜੋ ਤਰੱਕੀਆਂ ਨੇ, ਜੋ ਪਾਰਟੀ ਕਰਦੀ ਹੈ, ਉਹਨਾਂ ਦੀ ਲੋਕਾਂ ਤੱਕ ਗੱਲ ਪਹੁੰਚਾਉਣੀ, ਉਹ ਜ਼ਰੀਆ ਆਪਣੀ ਇਸ ਤਰੀਕੇ ਨਾਲ ਹੁੰਦਾ ਹੈ। ਸੋ ਇਹ ਤਾਂ ਹਰ ਪਾਰਟੀ ਕਰਦੀ ਹੈ, ਕੋਈ ਇਹ ਨਹੀਂ ਵੀ ਭਾਰਤੀ ਜਨਤਾ ਪਾਰਟੀ ਕਰ ਰਹੀ, ਕੋਈ ਨਵਾਂ ਕਰ ਰਹੀ ਹੈ। ਇਹ ਕਾਂਗਰਸ ਵੀ ਕਰਦੀ ਹੈ, ਅਕਾਲੀ ਦਲ ਵੀ ਕਰਦੇ, ਇਹ ਵੀ ਕਰਦੇ ਨੇ, ਆਮ ਆਦਮੀ ਪਾਰਟੀ ਵੀ ਕਰਦੀ ਹੈ। ਜਿੱਥੋਂ ਤੱਕ ਕਿਸਾਨਾਂ ਦੀ ਗੱਲ ਹੈ, ਕਿਸਾਨਾਂ ਦੀ ਤੁਸੀਂ ਅੱਜ ਵੀ ਦੇਖਿਆ ਵੀ ਸੈਂਟਰ ਤੋਂ ਪਿਊਸ਼ ਗੋਇਲ ਜੀ ਨੇ ਆਲਰੇਡੀ ਕਹਿ ਦਿੱਤਾ ਵੀ ਅਸੀਂ ਤਿੰਨ ਫਸਲਾਂ ਤੇ ਸਾਨੂੰ MSP ਅੱਗੇ ਹੀ ਮਿਲਦੀ ਸੀਗੀ, ਕਣਕ, ਝੋਨਾ ਤੇ ਗੰਨੇ ਤੇ। ਹੁਣ ਉਹਨਾਂ ਨੇ ਕਿਹਾ ਵੀ ਐਡੀਸ਼ਨਲ ਦੋ ਜਾਂ ਤਿੰਨ ਫਸਲਾਂ। ਫੋਰ ਐਗਜ਼ਾਮਪਲ, ਅਸੀਂ ਇੱਕ ਸਾਡਾ ਸਵਾਲ ਹੈ, ਅਸੀਂ ਆਪਣੇ ਪੰਜਾਬ ਦੇ ਆਪਣੇ ਕਿਸਾਨ ਵੀਰਾਂ ਨੂੰ ਇੱਕ ਸਵਾਲ ਕੀਤਾ ਵੀ ਤੁਸੀਂ ਸਾਨੂੰ 23 ਫਸਲਾਂ ਤੇ ਆਪਾਂ MSP ਮੰਗਦੇ ਹੋ, 23 ਫਸਲਾਂ ਦਾ ਨਾਂ ਤੇ ਦੱਸ ਦਈਏ ਤੇ ਕਿਹੜੀਆਂ ਉਹ ਫਸਲਾਂ ਜਿਹੜੀਆਂ ਅਸੀਂ ਬੀਜਣਾ ਚਾਹਾਂਗੇ। ਜਿਹੜੀ ਫਸਲ ਆਪਾਂ ਬੀਜਦੇ ਆ, ਫੋਰ ਐਗਜ਼ਾਮਪਲ ਸਾਡੇ ਕੋਲ ਮਾਲਵੇ ਦੇ ਵਿੱਚ ਕਾਟਨ ਬੈਲਟ ਹੈ, ਉੱਥੇ ਨਰਮਾ ਹੁੰਦਾ ਹੈ, ਉਹ ਨਰਮੇ ਤੇ ਦੇ ਦੇਣ। ਹੋਰ ਸਰਕਾਰ ਜਿਹੜੀ ਚੀਜ਼ ਜੈਨੂਅਨ, ਉਹ central government ਕਰਨ ਨੂੰ ਤਿਆਰ ਹੈ ਔਰ central government ਆਲਰੇਡੀ ਇਸ ਦੇ ਉੱਤੇ ਬਿਆਨ ਕਰ ਚੁੱਕੀ ਹੈ। ਤੇ ਸਿਰਫ ਕਈ ਵਾਰ ਕੀ ਹੁੰਦਾ, ਦਾਅ ਪੇਚ ਅੜਿਆ ਹੁੰਦਾ, ਉਹ ਦਾਅ ਪੇਚ ਨੂੰ ਕੱਢਣ ਲਈ ਆਪਸ ਦੇ ਵਿੱਚ ਫੈਸਲੇ ਹੋ ਰਹੇ। ਬੀਜੇਪੀ ਨੂੰ ਲੋਕ ਖਾਸ ਕਰਕੇ ਮੋਦੀ ਜੀ ਦੇ ਕੰਮ ਨੂੰ ਵੇਖ ਕੇ, ਮੋਦੀ ਜੀ ਦੀਆਂ ਗਰੰਟੀਆਂ, ਔਰ ਤੁਹਾਨੂੰ ਪਤਾ ਹੀ ਹੈ ਜਿਹੜਾ ਲੋਕਾਂ ਦਾ ਇੱਕ ਟੈਂਪੂ ਬਣਿਆ ਹੈ, ਕਿਉਂਕਿ ਮੈਂ ਕੱਲ੍ਹ ਜਿਹੜਾ ਸ਼ਿਵਰਾਤਰੀ ਤੇ ਜਿਸ ਕਦਰ ਲੰਗਰ ਔਰ ਸਾਰਾ ਕੁਝ ਵੇਖਿਆ, ਇੱਕ ਨਵੀਂ ਆਸਥਾ ਜਿੱਦਾਂ ਲੋਕਾਂ 'ਚ ਭਰੀ ਹੁੰਦੀ ਹੈ। ਸੋ ਮੈਂ ਸਮਝਦਾ ਵੀ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੋਟ ਵੀ ਪੈ ਗਈ, ਲੋਕਾਂ ਦੀ ਆਸਥਾ ਵੀ ਹੈ, ਮਨ ਵੀ ਹੈ, ਔਰ ਜੇਕਰ ਅਕਾਲੀ ਦਲ ਨਾਲ ਅਲਾਇੰਸ ਹੋ ਜਾਂਦਾ ਹੈ ਤੇ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਫਿਰ ਮੈਂ ਸਮਝਦਾ ਵੀ ਸਾਡਾ ਦੂਜੀਆਂ ਪਾਰਟੀਆਂ ਦੇ ਮੁਕਾਬਲੇ 'ਚ ਅਸੀਂ ਬਹੁਤ ਅੱਗੇ ਹੋਵਾਂਗੇ।
ਮਤਲਬ ਤੁਸੀਂ ਹਮਾਇਤ ਕਰਦੇ ਹੋ ਕੱਲ੍ਹ ਗੱਠਜੋੜ?
ਤੇ ਹਮਾਇਤ ਅਸੀਂ ਲੋਕਾਂ ਦੀ ਜਿਹੜੀ, ਦੇਖੋ ਗੱਲ ਹੁੰਦੀ ਹੈ, ਮੇਰੀ ਹਮਾਇਤ ਨਾਲ ਨਹੀਂ ਪਾਰਟੀ ਨੇ, ਇਹ ਪਾਰਟੀ ਹਾਈ ਕਮਾਂਡ ਨੇ ਵੇਖਣਾ ਹੈ ਵੀ ਉਹਦਾ ਪਲੱਸ ਮਾਈਨਸ ਕੀ ਹੈ। ਸਾਰੀ ਜਗ੍ਹਾ ਅਲਾਇੰਸਸ ਹੋ ਰਹੇ ਨੇ। ਕੱਲ੍ਹ ਉੜੀਸਾ ਦਾ ਅਲਾਇੰਸ ਹੋਇਆ, ਅੱਜ ਤੇਲਗੂ ਦੇਸਮ ਨਾਲ ਹੋ ਗਿਆ, ਕੱਲ੍ਹ ਪੰਜਾਬ ਡਿਸਕਸ ਹੋਣਾ ਹੈ। ਤੋ ਇਹ ਅਲਾਇੰਸ ਪਾਰਟਨਰਸ ਨੇ ਫॉर ਵੈਰੀ ਮੈਨੀ ਇਅਰਸ। ਤੋ ਐਨਡੀਏ ਦੇ ਅਲਾਇੰਸ ਪਾਰਟਨਰਸ ਹੋਣ ਕਰਕੇ ਇਹ ਨੈਚੁਰਲੀ ਕੋਈ ਵੀ ਆਪਣੇ ਕਰ ਲੈਣ ਜਿਹੜੇ ਰਿਸ਼ਤੇ ਨੇ ਤੇ ਹੋਰ ਮਜ਼ਬੂਤ ਕਰਦੇ, ਕੋਈ ਵਿਗਾੜਦਾ ਤੇ ਹੈ ਨਹੀਂ। ਤੇ ਉਹ ਇਸ ਦੇ ਉੱਤੇ ਜੋ ਪਾਰਟੀ ਹਾਈ ਕਮਾਂਡ ਇਹਦਾ ਫੈਸਲਾ ਲਏਗੀ, ਮੈਂ ਸਮਝਦਾ ਉਹ ਭਾਰਤੀ ਜਨਤਾ ਪਾਰਟੀ ਦੀ ਬਿਹਤਰੀ ਲਈ ਹੋਏਗਾ।
ਔਰ ਜਿਸ ਤਰੀਕੇ ਦੇ ਨਾਲ ਬਜਟ ਦੇ ਵਿੱਚ ਵੀ ਦੇਖਿਆ, ਸੈਸ਼ਨ ਦੇ ਵਿੱਚ ਜੋ ਕੁਝ ਹੋਇਆ ਵਿਧਾਨ ਸਭਾ ਦੇ ਵਿੱਚ, ਕਾਂਗਰਸ ਤੇ ਆਪ ਦੇ ਵਿੱਚ ਜੋ ਪ੍ਰਤਾਪ ਸਿੰਘ ਬਾਜਵਾ ਦੇ ਵਿੱਚ, ਤੇ ਤੁਸੀਂ ਕਿਉਂ ਨਹੀਂ ਐਫਰਟਸ ਕਰਦੇ, ਬਾਜਵਾ ਨੂੰ ਕਿਉਂ ਨਹੀਂ ਲੈ ਕੇ ਆਉਂਦੇ ਨਾਲ ਬੀਜੇਪੀ ਦੇ ਵਿੱਚ ਆਪਣੇ ਭਰਾ ਨੂੰ? ਭਰਾ ਕਿਉਂ ਦੂਰ ਆ ਤੁਹਾਡੇ ਤੋਂ?
ਇਹ ਤੁਸੀਂ ਮੈਨੂੰ ਨਵੀਂ ਗੱਲ ਦੱਸਤੀ ਹੈ ਵੀ ਮੇਰੇ ਉਹਨਾਂ ਦੇ ਅੰਦਰ ਵਿਧਾਨ ਸਭਾ ਦੇ ਇਸ਼ੂਜ਼ ਹੋਰ ਨੇ, ਪਾਰਟੀ ਕੋਈ ਇਹ ਥੋੜ੍ਹਾ ਵੀ ਕੋਈ ਕਪੜਾ ਬਦਲ ਲਿਆ ਤੇ ਪਾ ਲਿਆ। ਦੇਖੋ, ਉਹ ਉਹਨਾਂ ਨੂੰ, he knows it better. ਉਹ ਮੈਨੂੰ ਕਿਉਂ, ਮੈਂ ਕਿਉਂ ਜਾਂ ਉਹ ਮੇਰੇ ਆਖੇ ਕਿਉਂ ਆਉਣ? ਦੇਖੋ, ਇਹ ਪਾਰਟੀ ਦਾ ਡਿਸੀਜਨ ਉਹਨਾਂ ਦੇ ਲੈਵਲ ਤੇ ਹੈ। ਬਾਕੀ ਜਿਹੜੀ ਚੀਫ ਮਿਨਿਸਟਰ ਦੀ ਕੁਰਸੀ ਦੀ ਗਰੀਮਾ ਹੈ, ਉਹ ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਇੰਨਾ ਥੱਲਾ ਲਾਤਾ ਵੀ ਸ਼ਾਇਦ ਅਗਾਂਹ ਤੋਂ ਕੋਈ ਚੀਫ ਮਿਨਿਸਟਰ ਬਣਨ ਤੇ ਵੀ 10 ਵਾਰ ਸੋਚੂਗਾ ਵੀ ਯਾਰ ਆਹ ਕੁਝ। ਅਸੀਂ ਤੇ ਉਹ ਵੇਖੇ ਨੇ, ਉਹ ਵਕਤ ਵੇਖੇ ਜਿਹੜੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਹੋਰਾਂ ਦੇ, ਪ੍ਰਕਾਸ਼ ਸਿੰਘ ਬਾਦਲ ਜੀ ਜਾਂ ਸੁਰਜੀਤ ਸਿੰਘ ਬਰਨਾਲਾ ਜੀ। ਤਾਂ ਉਹ ਜਿਹੜੀ ਆ ਤੁਸੀਂ ਵੇਖੋ, ਜਿਹੜੀ ਤੂੰ ਤੂੰ ਮੈਂ ਮੈਂ ਔਰ ਜਿਸ ਕਦਰ ਇੰਨੀ ਘਟੀਆ ਸ਼ਬਦਾਵਲੀ ਵਰਤੀਆਂ ਜਾਂਦੀਆਂ ਨੇ, ਤੇ it is sheer, ਮੈਂ ਸਮਝਦਾ ਵੀ ਇਹ ਲੋਕਾਂ ਨੂੰ ਹੁਣ ਸਮਝ ਆਈ ਹੈ ਵੀ ਜਿਹੜੀ ਬਦਲਾਅ ਦੀ ਰਾਜਨੀਤੀ 'ਚ ਅਸੀਂ ਲੋਕਾਂ ਨੂੰ ਪ੍ਰੈਫਰ ਕੀਤੀ ਸੀ ਸਰਕਾਰ, ਉਹਨਾਂ ਨੇ ਇਹ ਐਕਸਪੈਕਟ ਨਹੀਂ ਸੀ ਕੀਤਾ ਵੀ ਇਹ ਇਸ ਕਦਰ ਗਲਤ ਬਿਆਨਬਾਜ਼ੀ ਔਰ ਫਾਊਲ ਲੈਂਗੁਏਜ ਜਿਹੜੀ ਯੂਜ਼ ਕਰਨਗੇ।
ਔਰ ਕੇਂਦਰ ਦੀਆਂ ਜਿਹੜੀਆਂ ਨੀਤੀਆਂ ਨੇ, ਫਿਰ ਚਾਹੇ ਉਹ ਵਪਾਰ ਨੂੰ ਲੈ ਕੇ ਹੋਣ, ਇੰਡਸਟਰੀਜ਼ ਨੂੰ ਲੈ ਕੇ ਹੋਣ, ਤਾਂ ਉਹਦੇ ਬਾਰੇ ਜਾਗਰੂਕ ਜਿਹੜਾ ਉਹ ਕਦੋਂ ਕੀਤਾ ਜਾਣਾ? ਕਿਉਂਕਿ ਜਾਗਰੂਕਤਾ ਦੀ ਕਮੀ ਇੱਕ ਪਾਸੇ ਪੂਰੇ ਪੰਜਾਬ ਦੇ ਵਿੱਚ ਔਰ ਦੂਸਰੇ ਪਾਸੇ ਮੁੱਖ ਮੰਤਰੀ ਕਹਿੰਦੇ ਵੀ ਅਸੀਂ ਵਪਾਰ ਮਿਲਣੀ ਜਿਹੜੀ ਉਹ ਵਧਾ ਰਹੇ ਹਾਂ, ਹੋਰ ਲੋਕਾਂ ਨੂੰ ਇਨਵੈਸਟਮੈਂਟ ਕਰਨ ਲਈ ਪ੍ਰੇਰ ਰਹੇ ਹਾਂ ਪੰਜਾਬ ਦੇ ਵਿੱਚ, ਤਾਂ ਉਹ ਕਿਤੇ ਨਾ ਕਿਤੇ ਕੁਛ ਹੈ ਨਹੀਂ ਉਹਦਾ ਵੀ ਕਹਿ ਲਈਏ ਵੀ ਪ੍ਰੋਪਰ ਜਾਗਰੂਕ ਨਹੀਂ ਹੈਗੇ ਲੋਕ।
ਅਸੀਂ ਦੇਖੋ, ਦੋ ਚੀਜ਼ਾਂ ਨੇ, ਕਿਸਾਨ ਭਰਾਵਾਂ ਨੂੰ ਇਹ ਵੀ ਬੇਨਤੀ ਕਰ ਰਹੇ ਹਾਂ, ਕਿਉਂਕਿ ਦੇਖੋ ਜਿਹੜਾ ਤੁਹਾਡਾ ਜਿੰਨਾ ਵਪਾਰ ਹੈ ਨਾ ਪੰਜਾਬ ਦਾ, ਯੂਪੀ ਨੂੰ ਟਿਲਟ ਹੋ ਰਿਹਾ। ਸਾਈਕਲ ਇੰਡਸਟਰੀ ਮੋਸਟਲੀ ਲੁਧਿਆਣੇ ਦੀ ਸ਼ਿਫਟ ਕਰ ਰਹੀ ਹੈ, ਤੇ ਆਪਾਂ ਇੱਕ ਨਵੀਂ ਇੰਡਸਟਰੀ, ਇੱਕ ਇੱਟ ਲੱਗੀ ਮੈਨੂੰ ਕਿਤੇ ਵਿਖਾ ਦੇਣ। ਇੱਕ ਕਹਿਣ ਨੂੰ ਜੀ ਟਾਟਾ ਆ ਰਿਹਾ ਜੀ, ਫਲਾਣਾ ਸਟੀਲ ਪਲਾਂਟ ਆ ਰਿਹਾ ਜੀ, ਆਹ ਆ ਰਿਹਾ ਜੀ, ਉਹ ਆ ਰਿਹਾ। ਕਾਗਜ਼ਾਂ ਤੇ ਕੁਝ ਨਹੀਂ ਹੈ, ਗਰਾਊਂਡ ਤੇ ਕੁਝ ਨਹੀਂ ਹੈ। ਔਰ ਡਰ ਵੀ ਇਸੇ ਗੱਲ ਦਾ ਲੱਗਦਾ ਵੀ ਜਿਹੜੀ ਇੱਕ ਇੰਡਸਟਰੀ ਪੰਜਾਬ ਦੇ ਵਿੱਚੋਂ ਬਾਹਰ ਨੂੰ ਚਲੀ ਗਈ, ਜਿਹੜੇ ਕਿ ਸਾਰਿਆਂ ਨਾਲੋਂ ਵੱਡਾ ਇੰਡਸਟਰੀਅਲ ਹੱਬ ਹੁੰਦਾ ਸੀ ਇੰਡੀਆ ਦਾ ਪੰਜਾਬ, ਹਰ ਬੰਦਾ ਪੰਜਾਬ ਚ ਆਉਣ ਨੂੰ ਵਾਚਦਾ ਸੀ ਵੀ ਅਸੀਂ ਉੱਥੇ ਜਾ ਕੇ ਇੰਡਸਟਰੀ ਲਾਈਏ। ਤੋ ਇਹਨਾਂ ਚੀਜ਼ਾਂ ਦਾ ਸਾਨੂੰ ਜਿਹੜਾ ਵਪਾਰੀ ਹੈ, ਜਿਹੜਾ ਇੰਡਸਟਰੀਲਿਸਟ ਹੈ, ਜਦੋਂ ਰਾਹ ਰਸਤੇ ਬੰਦ ਹੁੰਦੇ ਨੇ, ਉਹਦੇ ਨਾਲ ਨੁਕਸਾਨ ਉਹਨਾਂ ਦਾ ਵੀ ਹੁੰਦਾ ਹੈ। ਤੇ ਆਪਾਂ ਨੂੰ ਕੰਕਰੀਟ ਜਦੋਂ ਕਿਤੇ ਵੀ ਕੋਈ ਕਾਲ ਹੋਣੀ ਚਾਹੀਦੀ ਹੈ, ਤੇ ਮੈਂ ਸਮਝਦਾ ਵੀ ਕਿਸਾਨ ਭਰਾਵਾਂ ਨੂੰ ਵਿਦ ਇਨ ਅਲਾਇੰਸ ਵਿਦ ਵਪਾਰੀ ਔਰ ਇੰਡਸਟਰੀਲਿਸਟ ਨਾਲ ਉਹ ਰੂਟ ਕੱਢਣਾ ਚਾਹੀਦਾ ਜਿਹਦੇ ਨਾਲ ਲੋਕਾਂ ਦੀ ਆਵਾਜਾਈ, ਇਹ ਨਾ ਹੋਏ ਵੀ ਮੂਵਮੈਂਟ ਇਹਦੇ ਨਾਲ ਖਰਾਬ ਹੋਏ ਵੀ ਲੋਕੀ ਆਵਾਜ਼ਾਰ ਹੋ ਜਾਣ ਵੀ ਯਾਰ ਇਹ ਕੀ ਹੈ, ਰੋਜ਼ ਇਹ ਮੂਵਮੈਂਟ ਇੱਦਾਂ ਕਰ ਲੈਂਦੇ। ਯੂਨੀਅਨਸ ਇਕੱਠੀਆਂ ਹੋਣ, ਕੋਈ ਇਹਨਾਂ ਦੀ ਜਾਇਜ਼ ਮੰਗ ਹੋਏ ਤੇ ਸਰਕਾਰਾਂ ਦੇਣ ਨੂੰ ਹਮੇਸ਼ਾ ਤਿਆਰ ਹੁੰਦੀ ਹੈ। ਔਰ ਕਿਸਾਨ ਤਾਂ ਹਿੰਦੁਸਤਾਨ ਦਾ ਅੰਨਦਾਤਾ, ਜਿਹੜਾ ਦੇਸ਼ ਦੇ ਪੇਟ ਪਾਲਦਾ। ਤੋ ਮੈਂ ਨਹੀਂ ਸਮਝਦਾ ਕੋਈ ਵੀ ਜਿਹੜੀ ਇਹਨਾਂ ਦੀ ਕੋਈ ਜਾਇਜ਼ ਮੰਗ ਜਾਂ ਹੋਏਗੀ, ਉਸ ਤੇ ਸਰਕਾਰ ਕਦੀ ਨਾ ਕਰੇਗੀ। ਔਰ ਕਿਸਾਨ ਭਰਾ ਜਿਹੜੇ ਨੇ ਉਹ ਬੀਜੇਪੀ ਦੇ ਨਾਲ ਚੱਲਣਗੇ।
ਮੁੱਖ ਮੰਤਰੀ ਕਹਿੰਦੇ ਮੈਂ ਕਈ ਹਜ਼ਾਰ ਨੌਕਰੀਆਂ ਦੇਤੀਆਂ, ਪਿਛਲੇ ਸਰਕਾਰਾਂ ਐਸਾ ਕੁਝ ਕਰ ਨਹੀਂ ਸਕੀਆਂ।
ਕਿਹੜੀ ਹਜ਼ਾਰਾਂ ਨੌਕਰੀਆਂ ਦੇ ਦਿੱਤੀਆਂ? ਨੌਕਰੀਆਂ ਤਾਂ ਹੀ ਆਉਂਦੀਆਂ ਜੇ ਕੋਈ ਇੰਡਸਟਰੀ ਆਏ। ਨੌਕਰੀਆਂ ਹੋਰ ਕਿੱਥੋਂ ਪੈਦਾ ਹੁੰਦੀਆਂ ਨੇ? ਰਿਟਾਇਰਮੈਂਟ ਤੋਂ ਜਿਹੜੀ ਹੋਣੀ ਉਹ ਤੇ ਨਵੀਂ ਆ, ਉਹ ਕੋਈ ਵੀ ਸਰਕਾਰ ਹੋਏਗੀ ਉਹ ਵੀ ਦੇਗੀ। ਅਸੀਂ ਤੇ ਕਿਹਾ ਵੀ ਤੁਸੀਂ ਇੱਕ ਚੀਜ਼ ਹੀ ਦੱਸ ਦੇਣ। 20 ਸਕੂਲ ਨੇ, ਉਹਨਾਂ ਨੂੰ ਕੂਚੀ ਮਾਰ ਕੇ ਉਹ ਸਕੂਲ ਆਫ ਐਕਸਲੈਂਸ ਫਲਾਣਾ, ਐਮੀਨੈਂਸ ਆਫ ਫਲਾਣੀ ਚੀਜ਼ ਬਣਾ ਕੇ ਤੇ ਉਹ ਕੇਜਰੀਵਾਲ ਨੂੰ ਬੁਲਾ ਲੈਂਦੇ ਨੇ ਦਿੱਲੀ ਤੋਂ ਵੀ ਆਓ ਜੀ ਅਸੀਂ ਕੀਤਾ। ਨਵੀਂ ਇੱਕ ਇੱਟ ਨਹੀਂ, ਸਾਰੀਆਂ ਪੁਰਾਣੀਆਂ ਸਰਕਾਰਾਂ ਦੀਆਂ ਦਿੱਤੀਆਂ ਹੋਈਆਂ ਉਹੀ ਬਿਲਡਿੰਗਸ ਨੇ ਤੇ ਲੋਕਾਂ ਨੂੰ ਉਹੀ ਰੰਗ ਰੋਗਨ ਜਿਹਾ ਮਾਰ ਕੇ ਤੇ ਕਰ ਦਿੰਦੇ ਆ। They have nothing, they have lost everything. ਜਿਹੜਾ ਇਹ ਕਹਿੰਦੇ ਕਹਿੰਦੇ ਰਹੇ ਨਾ ਸਾਹਿਬ ਭਗਵੰਤ ਸਿੰਘ ਮਾਨ ਜੀ, ਖਜ਼ਾਨੇ ਭਰੇ ਨੇ, ਪੁਰਾਣੀਆਂ ਸਰਕਾਰਾਂ ਦੀ ਨੀਅਤ ਨਹੀਂ ਸੀ ਹੈਗੀ। ਨੀਅਤ ਇਹਦੀ ਬਦ ਆ, ਨੀਅਤ ਇਸ ਭਗਵੰਤ ਸਿੰਘ ਮਾਨ ਦੀ ਬਦ ਹੈ, ਜਿਹੜਾ ਪੰਜਾਬ ਦੇ ਲੋਕਾਂ ਨੂੰ ਝੂਠ ਬੋਲਦਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਸੀਗੇ ਜਿਨ੍ਹਾਂ ਤੇ ਗੱਲਬਾਤ ਹੋਈ ਹੈ। Fatehjang Bajwa ਸੀਗੇ ਸਾਡੇ ਨਾਲ ਔਰ ਤਮਾਮ ਮੁੱਦਿਆਂ ਤੇ ਵੀ ਉਹਨਾਂ ਨੇ ਚਾਨਣਾ ਪਾਇਆ ਕਿਸ ਤਰੀਕੇ ਨਾਲ ਮੌਜੂਦਾ ਸਰਕਾਰ ਜਿਹੜੀ ਉਹ ਕੰਮ ਕਰ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਕਿਸ ਤਰੀਕੇ ਦੇ ਨਾਲ ਨਵੇਂ ਉਪਰਾਲੇ ਜਾਂ ਕਹਿ ਲਈਏ ਨਵੀਆਂ ਮੀਟਿੰਗਸ ਕਰਕੇ ਜਿਹੜਾ ਮੈਦਾਨ 'ਚ ਉਤਰੇਗੀ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਕੰਗ, Dainik Savera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।